Princess Margaret Foundation ਤੋਂ ਰਵੀ ਰਾਜ ਸਿੰਘ ਨੇ ਸਾਨੂੰ ਹੋਮ ਲਾਟਰੀ ਬਾਰੇ ਦੱਸਿਆ, ਜਿਸ ਦਾ ਮੁੱਖ ਆਕਰਸ਼ਣ ਇਨਾਮ ਦੋ ਪੁਆਇੰਟ ਸੱਤ ਮਿਲੀਅਨ ਡਾਲਰਸ ਦੇ ਮੁੱਲ ਦਾ ਕੁਆਰਥਾ ਲੇਕ ਤੇ ਸਥਿਤ ਇੱਕ ਖੂਬਸੂਰਤ ਕਾਟੇਜ ਹੈ। ਇਸ ਕਾਟੇਜ ਨਾਲ ਪੰਜਾਹ ਹਜ਼ਾਰ ਡਾਲਰ ਦਾ ਕੈਸ਼ ਪ੍ਰਾਈਜ਼ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਇਸ ਲਾਟਰੀ ਤਹਿਤ ਚੌਦਾਂ ਮਿਲੀਅਨ ਡਾਲਰਸ ਮੁੱਲ ਦੇ ਸੋਲਾਂ ਹਜ਼ਾਰ ਇਨਾਮ ਜਿੱਤਣ ਦਾ ਇਹ ਸੁਨਹਿਰੀ ਮੌਕਾ ਹੈ। ਇਸ ਬਾਬਤ ਹੋਰ ਜਾਣਕਾਰੀ ਲਈ ਤੁਸੀਂ ਆਪਣੀ ਸਕਰੀਨ ਦੇ ਹੇਠਲੇ ਸੱਜੇ ਕੋਨੇ ਤੇ ਮੌਜੂਦ ਵਿਸ਼ੇਸ਼ ਕਿਊ ਆਰ ਕੋਡ ਨੂੰ ਸਕੈਨ ਕਰ ਸਕਦੇ ਹੋ, ਜੋ ਤੁਹਾਨੂੰ ਸੰਬੰਧਿਤ ਵੈਬਸਾਈਟ ਤੇ ਲੈ ਜਾਵੇਗਾ।
ਅਰਲੀ ਬਰਡ ਪ੍ਰਾਈਸ ਜਿਹੜਾ ਹੈਗਾ ਕੁਆਥਰਾ ਲੇਕ ਦੇ ਨੇੜੇ ਹੈਗਾ ਅਤੇ ਉਹ two point seven million dollars ਦਾ ਹੈਗਾ ਅਤੇ ਨਾਲ ਫਿਫਟੀ ਥਾਊਸੈਂਡ ਕੈਸ਼ ਉਹਦੇ ਵਿੱਚ ਇਨਕਲੂਡਡ ਹੈਗਾ। ਇਹਦੇ ਅਰਲੀ ਬਰਡ ਪ੍ਰਾਈਜ਼ ਹੈ, ਜਿਹਦੀ ਡੈਡਲਾਈਨ ਹੈਗੀ ਹੈ ਫਰਾਈਡੇ ਨਵੰਬਰ ਫਿਫਟੀਨਥ ਰਾਤੀ ਬਾਰਾਂ ਵਜੇ ਤੱਕ। ਅਤੇ ਜਿਹੜਾ ਗ੍ਰੈਂਡ ਪ੍ਰਾਈਜ਼ ਹੈਗਾ ਉਹ ਸਾਡਾ ਹੈਗਾ ਸੈਵਨ ਪੁਆਇੰਟ ਫੋਰ ਮਿਲੀਅਨ ਦਾ, ਕਿੰਗ ਸਿਟੀ ਸ਼ੋ ਹੋਮ ਹੈਗਾ। ਅਤੇ ਇੱਕ ਹੋਰ ਸਾਡਾ ਹੈਗਾ ਉਹ ਟੂ ਪੁਆਇੰਟ ਫੋਰ ਮਿਲੀਅਨ ਦਾ ਹੈਗਾ, ਉਹ ਸਾਡਾ ਪ੍ਰਾਈਜ਼ ਹੈਗਾ। ਉਸ ਤੋਂ ਇਲਾਵਾ ਸੋਲਾਂ ਹਜ਼ਾਰ ਹੋਰ ਪ੍ਰਾਈਜ਼ਸ ਹੈਗੇ ਨੇ ਛੋਟੇ, ਜਿਹਦੇ 'ਚ ਗਿਫਟ ਕਾਰਡਸ ਵੀ ਹੈਗੇ ਨੇ ਅਤੇ ਹੋਰ ਹੋਰ ਚੀਜ਼ਾਂ ਵੀ ਹੈਗੀਆਂ।
ਰਵੀ ਰਾਜ ਸਿੰਘ ਨੇ ਕੈਂਸਰ ਸੈਂਟਰ ਦੇ ਡਾਕਟਰਸ ਅਤੇ ਵਿਗਿਆਨੀਆਂ ਦੁਆਰਾ ਕੈਂਸਰ ਦੀ ਰੋਕਥਾਮ ਲਈ ਕੀਤੇ ਅਹਿਮ ਖੋਜ ਕਾਰਜਾਂ ਬਾਰੇ ਚਾਨਣਾ ਪਾਇਆ।
Twenty three percent clinical trials ਦੇ ਵਿੱਚ ਲੋਕ ਹੈਗੇ ਨੇ। ਇਮਿਊਨੋਥੈਰੇਪੀ ਦਾ ਪ੍ਰੋਗਰਾਮ ਹੈਗਾ ਵੇਅਰ ਜਿਹੜੇ ਸਾਡੇ ਸਾਇੰਟਿਸਟ ਹੈਗੇ ਉਹਨਾਂ ਨੇ ਇੱਦਾਂ ਦੀਆਂ ਮੈਡੀਸਿਨਸ ਜਾਂ ਇੱਦਾਂ ਦੇ ਇੰਜੈਕਸ਼ਨਸ ਬਣਾਏ ਨੇ ਜਿਹੜੇ ਤੁਹਾਡੇ ਬਾਡੀ ਦੇ ਇਮਿਊਨ ਸਿਸਟਮ ਨੂੰ ਐਕਟੀਵੇਟ ਕਰਦੇ ਨੇ ਤਾਂ ਕਿ ਜਿਹੜੇ ਕੈਂਸਰ ਸੈੱਲਸ ਹੈਗੇ ਨੇ ਉਹ ਉਹਨਾਂ ਨਾਲ ਲੜਿਆ ਜਾ ਸਕੇ। ਤੁਹਾਨੂੰ ਕੋਈ ਬਾਹਰ ਦੀ ਕੋਈ ਚੀਜ਼ ਨਹੀਂ ਮਿਲ ਰਹੀ ਹੈ, ਇੱਕ ਵਾਰੀ ਉਹਨਾਂ ਨੂੰ ਪਾ ਤਾ ਅਤੇ ਉਹ ਐਕਟੀਵੇਟ ਕਰਦੇ ਨੇ ਤਾਂ ਕਿ ਉਹ ਉਹਦੇ ਵਿੱਚ ਜਾ ਕੇ ਉਹਨੂੰ ਕੈਂਸਰ ਸੈੱਲ ਨੂੰ ਖਤਮ ਕਰਨ। ਇਹਦੇ ਵਾਸਤੇ ਸਾਨੂੰ ਬਹੁਤ ਸਾਰੇ ਫੰਡਸ ਚਾਹੀਦੇ ਹੈਗੇ ਨੇ ਅਤੇ ਅਸੀਂ ਲੋਕ ਜਿੱਦਾਂ ਗੁਰਦੁਆਰਿਆਂ 'ਚ ਦਿੰਦੇ ਹਾਂ, ਹੋਰ ਹੋਰ ਮੰਦਰਾਂ 'ਚ ਦਿੰਦੇ ਹਾਂ, ਅਤੇ ਸਾਨੂੰ ਲੋੜ ਹੈਗੀ ਕਿ ਅਸੀਂ ਇੱਦਾਂ ਦੇ ਇੰਸਟੀਟਿਊਟਸ ਨੂੰ ਪੈਸਾ ਦਈਏ ਸੋ that ਅਸੀਂ ਹੋਰ ਰਿਸਰਚ ਕਰ ਸਕੇ।
ਰਵੀਰਾਜ ਸਿੰਘ ਮੰਨਦੇ ਹਨ ਕਿ ਕੈਂਸਰ ਦੀ ਬਿਮਾਰੀ ਕੇਵਲ ਮਰੀਜ਼ ਤੱਕ ਸੀਮਿਤ ਨਹੀਂ ਹੁੰਦੀ, ਇਸ ਨਾਲ ਪੀੜਤ ਦਾ ਪਰਿਵਾਰ ਵੀ ਬੇਹੱਦ ਔਖੇ ਹਾਲਾਤਾਂ ਵਿੱਚੋਂ ਲੰਘਦਾ ਹੈ।
ਅੱਜ ਦੀ ਡੇਟ ਦੇ ਵਿੱਚ ਅਸੀਂ ਅਗਰ ਦੇਖੀਏ, ਰਿਸਰਚ ਨੇ ਦੱਸਿਆ ਹੈ ਕਿ ਐਵਰੀ ਪੰਜ ਕੈਨੇਡੀਅਨ 'ਚੋਂ ਦੋ ਕੈਨੇਡੀਅਨਸ ਜਿਹੜੇ ਹੈਗੇ ਨੇ ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਰਹੇਗੀ। ਅਤੇ ਅੱਜ ਦੀ ਡੇਟ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਪੈਸਾ ਇਕੱਠਾ ਕਰੀਏ, ਰਿਸਰਚ ਕਰੀਏ, ਤਾਂ ਕਿ ਕਿਉਂਕਿ ਕੈਂਸਰ ਇੱਕ ਐਸੀ ਬਿਮਾਰੀ ਹੈ ਜਿਹਦੇ ਵਿੱਚ ਇੱਕ ਬੰਦਾ ਇਫੈਕਟ ਨਹੀਂ ਹੁੰਦਾ, ਪੂਰੀ ਫੈਮਿਲੀ ਵੀ ਇਫੈਕਟ ਹੁੰਦੀ ਹੈ ਅਤੇ ਉਹਨਾਂ ਨੂੰ ਆਪਣਾ ਰੋਜ਼ਮੱਰਾ ਦਾ ਜਿਹੜਾ ਦਿਨਚਰਿਆ ਦਾ ਕੰਮ ਹੁੰਦਾ ਉਹ ਆਲਟਰ ਕਰਨਾ ਪੈਂਦਾ ਹੈਗਾ। ਅਤੇ ਜਿਹੜੀ ਇਹ ਪੈਸੇ ਆਉਂਦੇ ਨੇ ਅਸੀਂ ਉਹਦੀ ਰਿਸਰਚ ਕਰਦੇ ਹਾਂ।
ਫਾਊਂਡੇਸ਼ਨ ਅਨੁਸਾਰ ਪਿਛਲੇ ਦਹਾਕਿਆਂ ਦੌਰਾਨ ਕੈਂਸਰ ਦੇ ਪ੍ਰਸਾਰ ਵਿੱਚ ਲਗਾਤਾਰ ਵਾਧਾ ਦਰਜ ਕੀਤਾ ਗਿਆ ਹੈ, ਜਿਸ ਬਾਰੇ ਖੋਜ ਕਾਰਜ ਕਰਨਾ ਮਹੱਤਵਪੂਰਨ ਹੈ ਅਤੇ ਇਸ ਕਾਰਜ ਲਈ ਭਾਈਚਾਰੇ ਦਾ ਸਹਿਯੋਗ ਵੀ ਅਹਿਮ ਹੈ।
ਜਿੱਦਾਂ ਅਸੀਂ ਇਲਾਜ ਕੱਢ ਰਹੇ ਹਾਂ, ਉੱਦਾਂ ਹੀ ਕੈਂਸਰ ਵੀ ਆਪਣਾ ਰੂਪ ਚੇਂਜ ਕਰਦਾ ਰਹਿੰਦਾ, ਠੀਕ ਹੈ। ਉਹਦੇ ਕਰਕੇ ਇਹ ਹੈ ਕਿ ਡਿਫਰੈਂਟ, ਜਿਵੇਂ ਕੈਨੇਡਾ ਵਿੱਚ ਡਿਫਰੈਂਟ ਹਰ ਤਰ੍ਹਾਂ ਹਰ ਤਰ੍ਹਾਂ ਦੇ ਲੋਕ ਹੈਗੇ ਨੇ, ਡਿਫਰੈਂਟ ਕੰਟਰੀਜ਼ ਤੋਂ ਹੈਗੇ, ਸਭ ਦਾ ਜੈਨੇਟਿਕ ਡਿਫਰੈਂਟ ਹੈਗਾ, ਅਤੇ ਕੈਂਸਰ ਜਿਹੜਾ ਹੈ ਡਿਫਰੈਂਟਲੀ ਜੈਨੇਟਿਕਲੀ ਹੈਗਾ, ਅਤੇ ਉਹਨੂੰ ਫੜਨ ਵਾਸਤੇ ਤੁਹਾਨੂੰ ਕੰਟੀਨਿਊਸਲੀ ਰਿਸਰਚ ਚਾਹੀਦੀ ਹੈ ਅਤੇ ਉਹਦੇ ਵਾਸਤੇ ਫੰਡਸ ਚਾਹੀਦੇ ਨੇ, ਕਿਉਂਕਿ ਅਸੀਂ ਰਿਸਰਚ ਇੰਸਟੀਚਿਊਟ 'ਚ ਇਹ ਹੈਗਾ ਕਿ ਸਾਨੀ ਅਸੀਂ ਟੈਸਟ ਕਰਦੇ ਹੋਏ ਉਹਨੂੰ ਲਾਈਵ ਵੀ ਲਿਆਉਣਾ। ਤੁਸੀਂ ਇਹ ਨਹੀਂ ਹੈ ਕਿ ਤੁਸੀਂ ਸਿੱਧਾ ਲੋਕਾਂ 'ਤੇ ਅਜ਼ਮਾਉਣਾ ਸ਼ੁਰੂ ਕਰ ਦਿਓ। ਤੁਸੀਂ ਪੂਰੇ ਟੈਸਟ ਕਰਨੇ ਪੈਂਦੇ ਨੇ, ਪੂਰੀ ਅਪਰੂਵਲਸ ਲੈ ਕੇ ਫਿਰ ਤੁਸੀਂ ਉਹਨਾਂ ਨੂੰ ਲਿਆ ਸਕਦੇ ਹੋ, ਪਰ ਉਹਦੇ ਵਾਸਤੇ ਫੰਡਸ ਸਾਨੂੰ ਚਾਹੀਦੇ ਹੋਣਗੇ ਤਾਂ ਕਿ ਅਸੀਂ ਜਲਦੀ ਉਹ ਰਿਸਰਚ ਕਰ ਸਕੀਏ, ਤਾਂ ਕਿ ਲੋਕਾਂ ਨੂੰ ਇਲਾਜ, ਪੇਸ਼ੈਂਟਸ ਨੂੰ ਇਲਾਜ ਮਿਲ ਸਕੇ।
ਇਸ ਲਾਟਰੀ ਤੋਂ ਇਕੱਠਾ ਹੋਣ ਵਾਲਾ ਫੰਡ ਜ਼ਿੰਦਗੀਆਂ ਬਚਾਉਣ ਲਈ ਕੀਤੀ ਜਾਂਦੀ ਕੈਂਸਰ ਰਿਸਰਚ ਲਈ ਖਰਚਿਆ ਜਾਵੇਗਾ। ਇਸ ਲਾਟਰੀ ਦੇ ਅਰਲੀ ਬਰਡ ਪ੍ਰਾਈਜ਼ ਲਈ ਆਖਰੀ ਸਮਾਂ ਸੀਮਾ ਪੰਦਰਾਂ ਨਵੰਬਰ ਸ਼ੁੱਕਰਵਾਰ ਰਾਤ ਬਾਰਾਂ ਵਜੇ ਤੱਕ ਹੈ। ਇਸ ਬਾਰੇ ਹੋਰ ਜਾਣਕਾਰੀ ਅਤੇ ਟਿਕਟ ਖਰੀਦਣ ਲਈ website Princess Margaret Lotto dot com slash Omni 'ਤੇ ਜਾਓ। Sukhpal Singh Aulakh, Omni News, Toronto.